school of eminence ਨੂੰ ਲੈ ਕੇ ਭਗਵੰਤ ਮਾਨ ਸਾਹਿਬ ਦਾ ਵੱਡਾ ਬਿਆਨ ਸਾਹਮਣੇ ਆਇਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਵਿਦਿਆਰਥੀਆਂ ਅਤੇ ਮਾਪਿਆਂ ਲਈ ਜ਼ਰੂਰੀ ਸੂਚਨਾ। ਸਕੂਲ ਆਫ ਐਮੀਨੈਂਸ 'ਚ ਨਵੇਂ ਵਿੱਦਿਅਕ ਸੈਸ਼ਨ ਵਿੱਚ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਦਾਖਲਾ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਗਈ ਹੈ। ਦਾਖਲੇ ਲਈ ਤੁਸੀਂ ਪੰਦਰਾਂ ਮਾਰਚ ਤੱਕ ਹੇਠ ਦਿੱਤੇ ਪੋਰਟਲ ਤੇ ਰਜਿਸਟ੍ਰੇਸ਼ਨ ਕਰ ਸਕਦੇ ਹੋ। ਆਓ ਆਪਣੇ ਬੱਚਿਆਂ ਦੇ ਸੁਨਹਿਰੇ ਭਵਿੱਖ ਅਤੇ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਲਈ ਹੱਥ ਮਿਲਾਈਏ। school of eminence dot P S E B dot A C dot in। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਹੈਗਾ ਕਿ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੀ ਸਕੂਲ ਆਫ ਐਮੀਨੈਂਸ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈਗੀ ਹੈ ਜੀ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ, ਵਿਦਿਆਰਥੀਆਂ ਅਤੇ ਮਾਪਿਆਂ ਲਈ ਜ਼ਰੂਰੀ ਸੂ- ਅ, ਸੂਚਨਾ। ਸਕੂਲ ਆਫ ਐਮੀਨੈਂਸ ਚ ਨਵੇਂ ਵਿੱਦਿਅਕ ਵਿੱਦਿਅਕ ਸੈਸ਼ਨ ਵਿੱਚ ਨੌਵੀਂ ਅਤੇ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਦਾਖਲੇ ਦੀ ਰਜਿਸਟ੍ਰੇਸ਼ਨ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਦਾਖਲੇ ਲਈ ਤੁਸੀਂ ਪੰਦਰਾਂ ਮਾਰਚ ਤੱਕ ਜੋ ਹੈ ਪੋਰਟਲ ਵਿੱਚ ਲੌਗਇਨ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਸਕੂਲ ਆਫ ਐਮੀਨੈਂਸ ਭਗਵੰਤ ਮਾਨ ਸਾਹਿਬ ਬਣਾਉਂਦੇ ਪਏ ਹੈਗੇ ਆ ਜੀ, ਜਿਸ ਦੇ ਰਿਲੇਟਡ ਉਹਨਾਂ ਨੇ ਇੱਕ ਬਿਆਨ ਦਿੱਤਾ ਹੈਗਾ। ਉਹਨਾਂ ਨੇ ਜ਼ਰੂਰੀ ਸੂਚਨਾ ਦਿੱਤੀ ਹੈਗੀ ਕਿ ਜਿਹੜੀ ਸਕੂਲ ਆਫ ਐਮੀਨੈਂਸ ਹੈਗਾ, ਉਸ ਦੀ ਰਜਿਸਟ੍ਰੇਸ਼ਨ ਜੋ ਹੈ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੀ, ਉਹ ਪੰਦਰਾਂ ਤਰੀਕ ਤੱਕ ਖੁੱਲ ਗਈ ਹੈਗੀ ਜੀ। ਤੁਸੀਂ school of eminence dot P S E B dot A C dot in ਤੇ ਜਾ ਕੇ ਜੋ ਹੈ, ਬੇਸਿਕਲੀ ਤੁਸੀਂ ਪੰਜਾਬ ਬੋਰਡ ਦੀ ਸਾਈਟ ਤੇ ਜਾ ਕੇ ਸਕੂਲ ਆਫ ਐਮੀਨੈਂਸ ਦੇ ਵਿੱਚ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਜੀ। ਵੱਡੀ ਖਬਰ, ਤੁਸੀਂ ਇਸ ਵਾਰ ਕੀ ਕਹੋਗੇ? ਤੁਹਾਨੂੰ ਦੱਸ ਦਈਏ ਜੀ, ਇਹ ਸਕੂਲ ਆਫ ਐਮੀਨੈਂਸ ਭਗਵੰਤ ਮਾਨ ਸਾਹਿਬ ਨੇ, ਸਰਕਾਰ ਨੇ ਵਧੀਆ ਕੰਮ ਕੀਤਾ ਹੈਗਾ। ਸਕੂਲ ਵਾਸਤੇ ਵੀ ਜਿਹੜਾ ਵਧੀਆ ਕੰਮ ਕਰ ਰਹੇ ਹੈਗੇ ਆ। ਬਹੁਤ ਸਾਰੇ ਸਕੂਲ ਆਫ ਐਮੀਨੈਂਸ ਖੁਲਵਾਏ ਹੈਗੇ ਜੀ ਪੰਜਾਬ ਦੇ ਵਿੱਚ ਤੇ ਹੁਣ ਰਜਿਸਟ੍ਰੇਸ਼ਨ ਵੀ ਸ਼ੁਰੂ ਹੋ ਗਈ ਹੈਗੀ। ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਵਾਸਤੇ ਪੰਦਰਾਂ ਮਾਰਚ ਤੱਕ ਤੁਸੀਂ ਜੋ ਹੈ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ? ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਵੀਡੀਓ ਲਾਈਕ ਵੀ ਕਰ ਦਿਆ ਕਰੋ, ਸਾਨੂੰ ਮੋਟੀਵੇਸ਼ਨ ਮਿਲੇਗੀ। ਇਦਾਂ ਦੀ ਖਬਰਾਂ ਤੁਹਾਨੂੰ ਦਿੰਦੇ ਰਵਾਂਗੇ। School of Eminence registration has just been started, as said by Bhagwant Mann, for the class ninth and eleventh up to fifteenth March. You can log in to P S E B dot A C dot in website it School of Eminence and register there. ਵੱਡੀ ਖਬਰ ਤੁਹਾਨੂੰ ਦੱਸ ਦਈਏ ਜਾਂਦੇ ਜਾਂਦੇ, ਸਕੂਲ ਆਫ ਐਮੀਨੈਂਸ ਐਡਮਿਸ਼ਨ ਦੋ ਹਜ਼ਾਰ ਚੌਵੀ-ਪੱਚੀ ਸ਼ੁਰੂ ਹੋ ਗਿਆ ਹੈਗਾ ਜੀ, ਜਿਸ ਦੇ ਵਿੱਚ ਭਗਵੰਤ ਮਾਨ ਸਾਹਿਬ ਨੇ ਲਿੰਕ ਵੀ ਤੁਹਾਨੂੰ ਦੱਸਤਾ ਹੈਗਾ ਮੈਂ। ਤੁਸੀਂ ਉੱਥੇ ਜਾ ਕੇ ਜੋ ਹੈ ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਬੱਚਿਆਂ ਲਈ ਆਪਣੇ ਜੋ ਹੈ ਰਜਿਸਟ੍ਰੇਸ਼ਨ ਕਰ ਸਕਦੇ ਹੋ। ਵੱਡੀ ਖਬਰ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਬੈਲ ਵੀ ਦਬਾਓ ਇਦਾਂ ਦੀ ਖਬਰਾਂ ਜਾਣਨ ਵਾਸਤੇ। ਭਗਵੰਤ ਮਾਨ ਸਾਹਿਬ ਦੀ ਸਰਕਾਰ ਲਗਾਤਾਰ ਐਜੂਕੇਸ਼ਨ ਵਿੱਚ ਕੰਮ ਕਰਦੀ ਪਈ ਹੈਗੀ ਤੇ ਇਦਾਂ ਹੀ ਕੰਮ ਭਗਵੰਤ ਮਾਨ ਸਾਹਿਬ ਤੁਸੀਂ ਕਰਦੇ ਰਹੋ ਤੇ ਵਿਦਿਆਰਥੀਆਂ ਦਾ ਭਵਿੱਖ ਵਧੀਆ ਹੋਵੇ, ਤਾਂ ਕਿ ਉਹਨਾਂ ਨੂੰ ਫੋਰਨ ਦੇ ਵਿੱਚ ਨਾ ਜਾਣਾ ਪਵੇ, ਤਾਂ ਕਿ ਇਦਾਂ ਹੀ ਤੁਸੀਂ ਜੋ ਹੈ ਲੋਕਾਂ ਦੀ ਸੇਵਾ ਕਰਦੇ ਰਹੋ। ਵੱਡੀ ਖਬਰ, ਸਕੂਲ ਆਫ ਐਮੀਨੈਂਸ ਵਾਸਤੇ ਭਗਵੰਤ ਮਾਨ ਸਾਹਿਬ ਦਾ ਆਇਆ ਵੱਡਾ ਬਿਆਨ। ਅੱਜ ਦੀ ਖਬਰ।